ਪਰਮੇਸ਼ਰ ਨੇ ਤਾਂ ਪਹਿਲਾਂ ਹੀ ਉਹਦੇ ਨਾਲ, ਆਦਮ ਹਵਾ ਨੇ ਤਾਂ ਆਦਮੀ ਨਾਲ ਗੱਲ ਕਰੀ ਸੀ। ਉਦੋਂ ਵੀ ਨਹੀਂ ਆਦਮ ਹਵਾ ਨੇ ਤੇ ਆਦਮੀ ਨੇ ਗੱਲ ਮੰਨੀ। ਹਾਲੇਲੂਇਆ। ਉਦੋਂ ਵੀ ਨਹੀਂ ਆਦਮ ਹਵਾ ਨੇ ਤੇ ਆਦਮੀ ਨੇ ਗੱਲ ਮੰਨੀ। ਕਿਉਂ ਨਹੀਂ ਮੰਨੀ? ਉਹਨੂੰ ਪਰਮੇਸ਼ਰ ਨੇ ਆਖਿਆ ਸੀ, ਤੂੰ ਇਸ ਕੀ ਆ, ਅਦਨ ਬਾਗ ਦੇ ਵਿੱਚ ਰਹਿਣਾ ਤਾਂ ਅੱਛਾ ਫਲ ਤੇਰੇ ਵਾਸਤੇ ਹੋਊਗਾ, ਤੈਨੂੰ ਕਲਪਨਾ ਨਹੀਂ ਕਰਨੀ ਪੈਣੀ। ਸਾਰਾ ਬਚਨ ਨਹੀਂ ਉਹ ਮੈਂ ਸੁਣਾਉਂਦਾ, ਤੈਨੂੰ ਕਲਪਨਾ ਨਹੀਂ ਕਰਨੀ ਪੈਣੀ। ਪਰਮੇਸ਼ਰ ਨੇ ਤਾਂ ਪਹਿਲਾਂ ਉਹਨੂੰ ਆਖਿਆ ਸੀਗਾ, ਤੈਨੂੰ ਇੰਨੀ ਕਲਪਨਾ ਨਹੀਂ ਕਰਨੀ ਪੈਣੀ। ਅੱਜ ਆਦਮੀ ਤੇ ਔਰਤ ਨੂੰ ਕਲਪਨਾ ਕਿਉਂ ਕਰਨੀ ਪੈ ਗਈ? ਕਿਉਂਕਿ ਉਹਦਾ ਉਹ ਫਲ ਖਾਣ ਦੇ ਕਾਰਨ ਹੈ, ਜਿਹੜਾ ਫਲ ਅਸੀਂ ਨਹੀਂ ਖਾਣਾ ਸੀ। ਅੱਜ ਜਿਹੜਾ ਫਲ ਨਹੀਂ ਖਾਣਾ, ਜਿਹੜੇ ਅੱਜ ਉਹ ਫਲ ਨੂੰ ਖਾਣ ਵਾਸਤੇ ਭੱਜੇ ਗਏ, ਕੁਛ ਮੁੜ ਗਏ, ਕੁਛ ਆਏ ਨਹੀਂ, ਕੁਛ ਗੁੱਸਾ ਕਰਕੇ ਮੁੜ ਗਏ, ਕੁਛ ਧਰਮਾਂ ਦੇ ਚੱਕਰਾਂ 'ਚ ਮੁੜ ਗਏ। ਉਹ ਕੀ ਆ? ਉਸ ਜਿਹੜਾ ਪ੍ਰਭੂ ਨੇ ਫਲ ਰੱਖਿਆ ਉਹਨਾਂ ਵਾਸਤੇ, ਉਸ ਫਲ ਨੂੰ ਖਾਣ ਲਈ ਤਿਆਰ ਨਹੀਂ। ਤਾਂ ਜੇ ਸ਼ੈਤਾਨ ਫਲ ਦੇ ਰਿਹਾ, ਆ ਜਾ ਬਾਹਰ, ਆ ਜਾ ਚੱਲੀਏ, ਆ ਜਾ ਤੇਰੇ ਘਰੇ ਕੀ ਬਣੂਗਾ, ਆ ਜਾ ਤੇਰਾ ਫਲਾਨੀ ਚੀਜ਼ ਦਾ ਕੀ ਬਣੂਗਾ, ਉਹ ਫਲ ਨੂੰ ਖਾਣ ਜਾ ਵੜੇ। ਕਿਹੜੇ ਫਲ ਨੂੰ ਖਾਣ ਲੱਗੇ? ਸਰੀਰਕ ਨੂੰ। ਉਹ ਸਰੀਰ ਦੇ ਨਾਲ ਜੁੜੀਆਂ ਚੀਜ਼ਾਂ ਗੀਆਂ। ਜਿਹੜੀਆਂ ਆਤਮਿਕ ਫਲ ਸੀ, ਆਤਮਿਕ ਫਲ ਸੀਗਾ, ਪ੍ਰਭੂ ਦੀ ਮਹਿਮਾ ਕਰਨ ਦਾ ਸਮਾਂ ਸੀ, ਪ੍ਰਭੂ ਦੀ ਦਇਆ ਮੰਗਣ ਦਾ ਸਮਾਂ ਸੀ। ਪ੍ਰਭੂ ਮੇਰੇ ਤੇ ਦਇਆ ਕਰ, ਪ੍ਰਭੂ ਆਹ ਸਮਾਂ ਮੇਰੇ ਵਾਸਤੇ ਆ, ਪ੍ਰਭੂ ਮੈਂ ਤੇਰੀ ਆਤਮਾ ਦੇ ਵਿੱਚ ਖੜੀ ਹੋਵਾਂ, ਮੈਂ ਤੇਰੀ ਆਤਮਾ ਦੇ ਵਿੱਚ ਖੜਾ ਹੋਵਾਂ। ਇਹ ਸਮਾਂ ਸੀ ਪ੍ਰਭੂ ਦੀ ਆਤਮਾ ਦੇ ਵਿੱਚ ਖੜਾ ਹੋਣ ਵਾਸਤੇ। ਅੱਜ ਦਾ ਦਿਨ ਸੀ ਪ੍ਰਭੂ ਦੀ ਆਤਮਾ 'ਚ। 25 ਦਸੰਬਰ ਕਿਉਂ ਸੈਲੀਬ੍ਰੇਟ ਕਰਿਆ ਜਾਂਦਾ? 25 ਦਸੰਬਰ ਕਿਉਂ ਮਨਾਇਆ ਜਾਂਦਾ? ਪਰਮੇਸ਼ਰ ਨੂੰ ਯਾਦ ਕਿਉਂ ਕੀਤਾ ਜਾਂਦਾ? ਉਹਨੇ ਆਖਿਆ, ਮੈਨੂੰ ਇਸ ਤਰ੍ਹਾਂ ਪਛਾਣਦੇ ਨਹੀਂ, ਮੈਂ ਆਪਣਾ ਪੁੱਤਰ ਹੀ ਭੇਜ ਕੇ ਵੇਖ ਲਾਂ, ਇਹਦੇ ਵਿੱਚ ਦੀ ਮੈਨੂੰ ਪਛਾਣ ਲੈਣ। ਕੁਆਰੀ ਦੇ ਜਨਮ ਦਵਾ ਕੇ ਪੇਟ ਦੇ, ਵੇਖੋ ਤੁਹਾਡੇ ਮਾਵਾਂ ਵਿੱਚੋਂ ਮਾਂ, ਤੁਹਾਡੀ ਭੈਣਾਂ ਵਿੱਚੋਂ ਭੈਣਾਂ, ਮੈਂ ਇਹਦੇ ਵਿੱਚੋਂ ਜਨਮ ਦਵਾਉਣਾ, ਵੇਖੋ ਇਹਨੂੰ ਤਾਂ ਪਛਾਣੋ ਜੇ ਤੁਸੀਂ ਨਹੀਂ ਮੈਨੂੰ ਪਛਾਣਦੇ। ਪਰਮੇਸ਼ਰ ਨੂੰ ਫੇਰ ਵੀ ਨਹੀਂ ਲੋਕਾਂ ਨੇ ਪਛਾਣਿਆ। ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਨੂੰ, ਜੋ ਅੱਜ ਪਰਮੇਸ਼ਰ ਨੂੰ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਵੀ ਪਛਾਣਦਾ, ਤਾਂ ਸਵਰਗ ਰਾਜ ਵਿੱਚ ਜਾਣ ਵਾਸਤੇ ਉਹ ਤਿਆਰ ਹੁੰਦਾਗਾ। ਆਮੀਨ। ਥੋੜਾ ਪਿੱਛੇ ਮੁੜ ਕੇ।
ਇੱਕ ਕੁਆਰੀ ਦੇ ਕੋਲ ਭੇਜਿਆ ਗਿਆ, ਜਿਹਦੀ ਕੁੜਮਾਈ ਯੂਸਫ ਕਰਕੇ ਦਾਊਦ ਦੇ ਘਰਾਣੇ ਦੇ ਇੱਕ ਪੁਰਸ਼ ਨਾਲ ਹੋਈ ਸੀ। ਅਤੇ ਉਸ ਕੁਆਰੀ ਦਾ ਨਾਉਂ ਸੀ ਮਰੀਅਮ। ਅਤੇ ਉਸ ਨੇ ਉਹਦੇ ਕੋਲ ਅੰਦਰ ਆਣ ਕੇ ਕਿਹਾ, ਵਧਾਈ ਹੋ, ਜਿਹਦੇ ਉੱਤੇ ਕਿਰਪਾ ਹੋਈ।
ਆਮੀਨ। ਵਧਾਈ ਹੋਵੇ। ਇਹ ਵਧਾਈ ਦਾ ਇਹ ਤੁਹਾਡੇ ਵਾਸਤੇ ਵੀ ਆ, ਅੱਜ ਦਾ ਨਾ ਔਰਤ ਜਾਤੀ ਵਾਸਤੇ ਵੀ ਆ, ਵੀ ਵਧਾਈ ਹੋਵੇ ਤੁਹਾਨੂੰ, ਉਸ ਜਿਹੜਾ ਸਰਾਪ ਲੱਗਿਆ ਵਾ ਸੀ ਤੁਹਾਡੇ ਔਰਤ ਜਾਤੀ ਤੇ, ਆਦਮੀ ਉੱਤੇ, ਵੀ ਵਧਾਈ ਹੋਵੇ। ਉਹ ਸਰਾਪ ਕਹਿੰਦਾ ਮੈਂ ਕੀ ਕਰਿਆ, ਆਪਣਾ ਪੁੱਤਰ ਭੇਜ ਕੇ ਤੁਹਾਡੇ ਗਰਭ ਵਿੱਚੋਂ, ਤੁਹਾਡੇ ਵੀ ਗਰਭ ਵਿੱਚੋਂ ਜਨਮ ਦਵਾਤਾ ਆਪਣੇ ਪੁੱਤਰ ਨੂੰ। ਕਿਹਨੂੰ ਦਵਾਤਾ? ਯਿਸੂ ਮਸੀਹ ਨੂੰ। ਤਾਂ ਉਸਨੇ ਕੀ ਆ, ਉਹਨੇ ਤੁਹਾਡੇ ਪਾਪ ਚੁੱਕ ਲਏ। ਚੁੱਕੇ ਕਦੋਂ ਪਾਪ? ਉਹਨੇ ਵੱਡਾ ਹੋ ਕੇ 33 ਸਾਲਾਂ ਬਾਅਦ।
ਹੁਣ ਪ੍ਰਭੂ ਨੂੰ ਜਨਮ ਦਿਵਾਉਣ ਦੀ ਕੀ ਲੋੜ ਆ? ਕਰਮ ਕੁਵਾਰੀ, ਪਹਿਲਾਂ ਤਾਂ ਕੁਵਾਰੀ ਔਰਤ ਲੜਕੀ ਲੱਭੀ ਤਾਂ ਉਹ ਕੜਮਾਈ ਹੋਈ ਵੀ ਸੀ, ਇਹ ਨਹੀਂ ਸੀ ਵੀ ਪੂਰਾ ਵਿਆਹੀ ਵਰੀ ਸੀ, ਕੋਈ ਉਹ ਸੀ ਔਰ ਜਾਂ ਕੁਵਾਰੀ ਸੀ, ਪੂਰੀ ਕੀ ਕੀ ਸੀ, ਇੱਕ ਮੰਗੇਤਰ ਸੀ। ਪ੍ਰਭੂ ਨੂੰ ਮੰਗੇਤਰ ਕੀ ਚੁਣਨ ਦੀ ਜ਼ਰੂਰਤ ਪੈ ਗਈ ਵੀ ਇਹਦੇ ਤੇ ਦੋਸ਼ ਵੀ ਨਾ ਲੱਗੇ, ਇਹਦੇ ਮਾਂ ਪਿਓ ਤੇ ਦੋਸ਼ ਵੀ ਨਾ ਲੱਗੇ, ਇਸ ਲੜਕੀ ਤੇ ਦੋਸ਼ ਵੀ ਨਾ ਲੱਗੇ, ਇਸ ਭੈਣ ਤੇ ਦੋਸ਼ ਵੀ ਨਾ ਲੱਗੇ। ਉਸ ਨੂੰ ਇਸ ਲਈ ਚੁਣਨਾ ਪਿਆ ਕੁਵਾਰੀ। ਮੰਗੇਤਰ ਵੀ ਚੁਣਨਾ ਪਿਆ ਵੀ ਇਹ ਮੰਗੀ ਵੀ ਹੋਵੇ, ਸਰੀਰਕ ਵੀ ਨਾ ਹੋਵੇ, ਇਹ ਸਰੀਰ ਦੇ ਵਿੱਚ ਵੀ ਨਾ ਹੋਵੇ। ਪਰਮੇਸ਼ਰ ਨੂੰ ਕਿਉਂ ਚੁਣਨਾ ਪੈ ਗਿਆ? ਕਿਉਂਕਿ ਪਰਮੇਸ਼ਰ ਨੂੰ ਚੁਣਨਾ ਪੈ ਗਿਆ ਵੀ ਦੋਸ਼ ਨਾ ਲੱਗੇ, ਦੋਸ਼ ਰਹਿਤ ਹੋਵੇ, ਦੋਸ਼ ਰਹਿਤ ਰਵੇ। ਯਿਸੂ ਮਸੀਹ ਤਾਂ ਦੋਸ਼ ਰਹਿਤ ਰਹਿਣਾ ਹੀ ਰਹਿਣਾਗਾ, ਤਾਂ ਮਰੀਅਮ ਵੀ ਦੋਸ਼ ਰਹਿਤ ਰਵੇ, ਉਹਦਾ ਮਾਂ ਪਿਓ ਵੀ, ਯੂਸਫ ਵੀ ਦੋਸ਼ ਰਹਿਤ ਰਵੇ। ਪਰਮੇਸ਼ਰ ਨੂੰ ਚੁਣਨਾ ਪਿਆ। ਤਾਂ ਪਛਾਣਦਾ ਕੌਣ ਆ? ਮੈਂ ਪਛਾਣਿਆ। ਮੈਂ ਨਸ਼ਾ ਤਸਕਰੀ ਸੀ, ਮੈਂ ਨਸ਼ੇ ਕਰਦਾ ਸੀ, ਮੇਰੀਆਂ ਅੱਠ ਕੇਨੀਆਂ ਸ਼ਰਾਬ ਦੀਆਂ ਪਾਈਆਂ ਮੈਂ ਸੀ, ਮੇਰੀਆਂ ਅੱਠ ਕੇਨੀਆਂ ਸ਼ਰਾਬ ਦੀਆਂ ਪਾਈਆਂ ਸੀ, ਚਾਰ ਕੱਢੀਆਂ ਸੀ ਤੇ ਚਾਰ ਪਤੀਲੇ ਤੇ ਚੜਾਈਆਂ ਸੀਗੀਆਂ। ਮੈਂ 120 ਰੁਪਏ ਕਿਲੋ ਲਿਆ ਕੇ ਪੋਸਤ ਵੇਚਦਾ ਹੁੰਦਾ ਸੀਗਾ, 250 ਰੁਪਏ ਕਿਲੋ ਵਿਕਦਾ ਹੁੰਦਾ ਸੀ। ਤੁਰ ਕੇ ਜਾਂਦਾ ਹੁੰਦਾ ਸੀ, ਤੁਰ ਕੇ ਆਉਂਦੇ ਹੁੰਦੇ ਸੀ, 20 ਕਿਲੋ ਪਿੱਠੂ ਲੱਗਿਆ ਹੁੰਦਾ ਸੀ। ਮੈਂ ਐਸੇ ਪਾਪ ਛੱਡੇ ਪ੍ਰਭੂ ਯਿਸੂ ਮਸੀਹ ਵਿੱਚ ਆ ਕੇ, ਐਸੇ ਗੰਦੇ ਗੁਨਾਹ ਛੱਡੇ। ਮੈਨੂੰ ਪਤਾ ਲੱਗਿਆ ਵੀ ਯਿਸੂ ਮਸੀਹ ਮੇਰੇ ਵਿੱਚ ਜਨਮ ਲੈ ਗਿਆ, ਮੇਰੀ ਮਾਂ ਦੇ ਵਿੱਚ ਦੀ ਯਿਸੂ ਮਸੀਹ ਨੇ ਮੇਰੇ ਵਿੱਚ ਦੀ ਜਨਮ ਲਿਆ ਵਾ। ਤਾਂ ਮੈਂ ਉਹਦੇ ਦੁੱਧ ਦੀ ਪਛਾਣ ਕਰਾਂ, ਤਾਂ ਮੈਂ ਯਿਸੂ ਮਸੀਹ ਦੀ ਪਛਾਣ ਕਰਾਂ, ਮੈਂ ਉਹਦੇ ਵਿੱਚ ਵਾਸ ਕਰਾਂ, ਤਾਂ ਉਹ ਮੇਰੇ ਵਿੱਚ ਵਾਸ ਕਰੂਗਾ।
ਹਾਲੇਲੂਇਆ।
ਹਾਲੇਲੂਇਆ। ਯਿਸੂ ਮਸੀਹ ਨੇ ਕੀ ਕਰਿਆ? ਮੇਰੇ ਵਿੱਚ ਵਾਸ ਕਰਿਆ। ਚੱਲ ਆ ਗਈ ਨਾ। ਮੇਰੇ ਵਿੱਚ ਯਿਸੂ ਮਸੀਹ ਨੇ ਵਾਸ ਕਰਿਆ। ਬੋਲੋ, ਮੇਰੇ ਵਿੱਚ ਯਿਸੂ ਮਸੀਹ ਨੇ ਵਾਸ ਕਰਿਆ।
ਮੇਰੇ ਵਿੱਚ ਯਿਸੂ ਮਸੀਹ ਨੇ ਵਾਸ ਕਰਿਆ।
ਮੇਰੇ ਵਿੱਚ ਵਸਦਾ ਯਿਸੂ ਮਸੀਹ।
ਮੇਰੇ ਵਿੱਚ ਵਸਦਾ ਹੈ।
ਧਰਤੀ ਤੇ ਨਹੀਂ ਵਸਦਾ, ਮੇਰੇ ਵਿੱਚ ਵਸਦਾ।
ਮੇਰੇ ਵਿੱਚ ਵਸਦਾ ਹੈ।
ਜਦੋਂ ਯਿਸੂ ਮਸੀਹ ਤੁਹਾਡੇ ਵਿੱਚ ਵਸਦਾ, ਤਾਂ ਪਾਪ ਕਰਨ ਨੂੰ ਸਰੀਰ ਦੀਆਂ ਗੱਲਾਂ ਸਰੀਰ ਨੂੰ ਕਿਉਂ ਦਿੰਦੇ ਆ? ਇੱਥੇ ਸਵਾਲ ਰੱਖਦਾ ਪ੍ਰਭੂ ਯਿਸੂ ਮਸੀਹ, ਇੱਥੇ ਰੱਖਦਾ ਪ੍ਰਭੂ ਸਵਾਲ ਰੱਖਦਾ, ਇੱਥੇ ਮੇਰੇ ਸਾਹਮਣੇ ਵੀ ਸਵਾਲ ਰੱਖਦਾ। ਰੋਮੀਆਂ ਕੱਢੋ, ਰੋਮੀਆਂ 16 ਦੀ, ਨਾ 1 ਦੀ, ਨਾ 6, 16 ਦੀ 20 ਤੋਂ।
ਹਾਲੇਲੂਇਆ।
ਹਾਲੇਲੂਇਆ।
ਅਤੇ ਸ਼ਾਂਤੀ ਦਾਤਾ ਪਰਮੇਸ਼ਰ ਸ਼ੈਤਾਨ ਨੂੰ ਝੱਬਦੇ ਤੁਹਾਡੇ ਪੈਰਾਂ ਦੇ ਹੇਠ ਮਿੱਧੇਗਾ।
ਆਮੀਨ। ਹੁਣ ਸ਼ੈਤਾਨ ਨੂੰ, ਹਾਲੇਲੂਇਆ, ਹਰੇਕ ਕਹਿੰਦੇ ਆ, ਪਾਸਟਰ, ਸ਼ੈਤਾਨ ਮੇਰੇ ਪੈਰਾਂ ਥੱਲੇ ਆ ਜਾ, ਪਰ ਮੈਂ ਪਰਮੇਸ਼ਰ ਨੂੰ ਸਿਰ ਤੇ ਨਾ ਬਹਾਵਾਂ।
ਮੈਂ ਪਰਮੇਸ਼ਰ ਨੂੰ ਸਿਰ ਤੇ ਨਾ ਬਹਾਵਾਂ, ਮੈਂ ਪਰਮੇਸ਼ਰ ਦੇ ਨਾਲ ਸਾਹਮਣੇ ਬੈਠ ਕੇ ਗੱਲ ਨਾ ਕਰਾਂ। ਮੈਂ ਬਾਪ ਨਾਲ ਗੱਲ ਕਰਦੇ ਹੁੰਦੇ ਸੀ, ਜਦੋਂ ਆਪਣੇ ਪਿਤਾ ਦੇ ਘਰ ਬਾਪ ਨਾਲ ਗੱਲ ਕਰਦੀ ਸੀ, ਮੈਂ ਉਹਦੇ ਨਾਲ ਗੱਲ ਨਾ ਕਰਾਂ। ਸ਼ੈਤਾਨ ਮੇਰੇ ਪੈਰਾਂ ਥੱਲੇ ਆ। ਜਿੰਨਾ ਓਨਾ ਚਿਕਰ ਜਦੋਂ ਪਤੀ ਲੜਨ ਲੱਗ ਜਾਂਦਾ ਨਾ, ਤਾਂ ਜਦੋਂ ਬਾਪ ਜਾ ਵੜਦਾ, ਭਾਈ ਮੁੰਡਿਆ, ਸਾਡੀ ਕੁੜੀ ਨੂੰ ਕਿਉਂ ਸਤਾਉਣਾ? ਕੀ ਗੱਲ ਆ? ਜੇ ਸਾਡੀ ਕੁੜੀ 'ਚ ਤਾਂ ਕੋਈ ਕਮੀ ਹੈ ਤਾਂ ਸਾਨੂੰ ਦੱਸ। ਤਾਂ ਮੈਨੂੰ ਦੱਸੋ, ਫਿਰ ਉਹ ਬਾਪ ਛਡਾਉਂਦਾ ਕਿ ਨਹੀਂ? ਤਾਂ ਪਤੀ ਮੰਨਦਾ ਕਿ ਨਹੀਂ? ਤਾਂ ਫਿਰ ਦੱਸੋ, ਤਾਂ ਫਿਰ ਜਦੋਂ ਜਿਉਂਦਾ ਪਰਮੇਸ਼ਰ ਤੁਹਾਡੇ ਵਿੱਚ ਜਨਮ ਲੈ ਕੇ ਬੈਠਾ, ਤਾਂ ਤੁਸੀਂ ਕਿਹੜਾ ਪ੍ਰਾਰਥਨਾ ਕਰਦਾ ਗਾ ਪ੍ਰਭੂ ਦੇ ਸਾਹਮਣੇ? ਨਿਤਨੇਮ ਦੀ ਪ੍ਰਾਰਥਨਾ ਕੌਣ ਕਰਦਾ ਗਾ? ਸਮੇਂ ਸਿਰ ਪ੍ਰਾਰਥਨਾ ਕੌਣ ਕਰਦਾ ਗਾ? ਯਿਸੂ ਮਸੀਹ ਨੂੰ ਜਨਮ ਦਵਾ ਕੇ ਔਰ ਕਿਹਨੇ ਪਾਪ ਛੱਡਿਆ? ਕਿਹਨੇ ਪਾਪ ਛੱਡਿਆ? ਮੈਂ ਇੱਕ ਇੱਕ ਗੱਲ ਬਦਲੀ ਆਪਦੇ ਵਿੱਚੋਂ, ਇੱਕ ਇੱਕ ਗੱਲ। ਜਿਸ ਦਿਨ ਮੈਨੂੰ ਪਤਾ ਲੱਗ ਗਿਆ ਵੀ ਯਿਸੂ ਮਸੀਹ ਨੂੰ ਜਨਮ ਦਵਾਉਣਾ ਗਾ, ਹਜੇ ਲਿਆ ਨਹੀਂ ਪੁੱਤ ਤੇਰੇ ਵਿੱਚ, ਜਨਮ ਦਵਾਉਣਾ, ਪਹਿਲਾਂ ਅੰਦਰਲਾ ਗੰਦ ਕੱਢ ਕੇ ਬਾਹਰ ਸਿੱਟ, ਪਹਿਲਾਂ ਅੰਦਰਲਾ ਪਾਪ ਬਾਹਰ ਸਿੱਟ, ਗੰਦ ਕੱਢ ਕੇ ਸਿੱਟ ਬਾਹਰ। ਯਿਸੂ ਮਸੀਹ ਨੂੰ ਅੰਦਰ ਜਨਮ ਦਵਾ। ਪ੍ਰਭੂ ਯਿਸੂ ਮਸੀਹ ਦਾ ਵਚਨ ਦੇ ਵਿੱਚ ਕਹਿੰਦਾ, ਮੈਂ ਤੇਰੇ ਅੰਦਰ ਆਉਣਾ ਚਾਹੁੰਦਾ। ਕੀ ਕਰਨਾ? ਮੈਂ ਤੇਰੇ ਅੰਦਰ ਆਉਣਾ ਚਾਹੁੰਦਾ। ਤਾਂ ਯਿਸੂ ਮਸੀਹ ਤਾਂ ਅੰਦਰ ਆਉਣਾ ਚਾਹੁੰਦਾ, ਪਰ ਉਹਨੂੰ ਜਨਮ ਦਵਾਉਂਦਾ ਕਿ ਨਹੀਂ, ਪਾਪ ਛੱਡਦਾ ਕਿ ਨਹੀਂ? ਜੇ ਮੈਂ ਪਾਪ ਛੱਡੇ ਤਾਂ ਜਨਮ ਦਵਾਇਆ। ਅੱਜ ਪ੍ਰਭੂ ਯਿਸੂ ਮਸੀਹ ਮੇਰੇ ਹਿਰਦੇ ਵਿੱਚ ਵਸਦਾ, ਅੱਜ ਮੇਰੀ ਸੋਚ ਵਿੱਚ ਵਸਦਾ। ਅਸੀਂ ਰੋਜ਼ 12, 1 ਵਜੇ, ਰਾਤ 12, 12:15, 12:30 ਵਜੇ ਸੁੱਤੇ ਹਾਂ ਅਸੀਂ। ਅਸੀਂ ਪਰਸੋਂ ਵੀ 1 ਵਜੇ ਸੁੱਤੇ ਹਾਂ। ਅਸੀਂ ਤੜਕੇ ਵੀ 5 ਵਜੇ ਉੱਠ ਖੜ੍ਹਦੇ ਹਾਂ। ਅਸੀਂ ਤੜਕੇ ਵੀ ਪ੍ਰਭੂ ਦੀ ਹਜ਼ੂਰੀ ਵਿੱਚ 5 ਵਜੇ ਉੱਠ ਕੇ ਪ੍ਰਾਰਥਨਾ ਕਰਨ ਲੱਗ ਜਾਂਦੇ ਹਾਂ। ਜਦੋਂ ਪ੍ਰਾਰਥਨਾ ਕਰਦੇ ਹਾਂ, ਅਸੀਂ ਪ੍ਰਭੂ ਦੇ ਹੱਥਾਂ ਵਿੱਚ ਸਭ ਨੂੰ ਦਿੰਦੇ ਹਾਂ, ਇੱਕ ਇੱਕ ਭਰਾ ਨੂੰ, ਹਰ ਇੱਕ ਰਾਜੇ ਨੂੰ, ਹਰ ਇੱਕ ਜਿੰਨੇ ਅਧਿਕਾਰੀ ਆ, ਜਿੰਨੇ ਵੀ ਪੋਸਟਾਂ ਦਿੱਤੇ ਆ, ਸਭ ਨੂੰ, ਸਭ ਨੂੰ ਪ੍ਰਭੂ ਦੇ ਹੱਥਾਂ ਵਿੱਚ ਦਿੰਦੇ ਹਾਂ, ਕਿਉਂਕਿ ਸਾਡੇ ਵਿੱਚ, ਮੇਰੇ ਵਿੱਚ ਪ੍ਰਭੂ ਯਿਸੂ ਮਸੀਹ ਜਨਮ ਲੈ ਗਿਆ। ਮੇਰੇ ਵਿੱਚ ਯਿਸੂ ਜਨਮ ਲੈ ਗਿਆ। ਜਦੋਂ ਯਿਸੂ ਮਸੀਹ ਤੁਹਾਡੇ ਵਿੱਚ ਅਸਲੀ ਰੂਪ ਤੇ ਜਨਮ ਹੀ ਨਾ ਲਿਆ, ਲੈ ਕੇ ਬੈਠਾ ਹੋਇਆ ਤੁਹਾਡੇ ਗਰਭ ਵਿੱਚ, ਤਾਂ ਕੀ ਆ? ਗਰਭ ਸੱਖਣਾ ਹੀ ਹੋਇਆ, ਤਾਂ ਫਿਰ ਫਾਇਦਾ ਕੀ ਆ? ਦੋਸ਼ ਹੀ ਲੱਗੀ ਆ। ਅਗਲਾ ਆਂਹਦਾ ਫਲਾਨੀ ਦੇ, ਫਲਾਨੀ ਤਾਂ ਹਜੇ ਆਪ ਕੀ ਕਰ ਰਿਹਾ, ਗਰਭ ਰਹਿਤ ਫਿਰਦੀ ਆ। ਕੀ ਦੱਸੂਗੀ, ਕੀ ਗਵਾਹੀ ਦੇਊਗੀ, ਕੀ ਆਖੂਗੀ, ਮੈਂ ਹੈ ਤਾਂ ਮੈਰਿਡ ਆਂ, ਪਰ ਅਨਮੈਰਿਡ ਨਾਲੋਂ ਵੀ ਭੈੜੀ ਆ। ਹਾਲੇਲੂਇਆ।
ਹਾਲੇਲੂਇਆ।
ਹਾਲੇਲੂਇਆ। ਕੀ ਆ ਇਸ ਵਚਨ ਦੇ ਵਿੱਚ, ਰੋਮੀਆਂ ਦੇ ਵਿੱਚ ਕੀ ਕਹਿੰਦਾ? ਰੋਮੀਆਂ ਦੇ ਵਿੱਚ ਪਰਮੇਸ਼ਰ ਕੋਈ ਕੀ ਸਮਝਾਉਂਦਾ? ਦੂਰ ਤੋਂ ਪੜ੍ਹਦੇ ਕਰ। ਕੀ ਕਹਿੰਦਾ ਰੋਮੀਆਂ ਦੇ ਵਿੱਚ, ਕੀ ਕਹਿੰਦਾ? ਦੂਹਰੇ ਵਰਸ।